ਸਤਿ ਸ਼੍ਰੀ ਅਕਾਲ ਜੀ, BROTHER'S POULTRY FARM ਤੇ ਸਾਰਿਆਂ ਦਾ ਸਵਾਗਤ ਹੈ ਜੀ। ਤੇ ਆਪਾਂ ਬੈਠੇ ਹਾਂ ਮੁਰਗਿਆਂ ਦੇ ਵਿੱਚ ਤੇ ਕਾਫੀ ਵੀਰਾਂ ਨੇ ਪਿਆਰ ਦਿੱਤਾ ਜੀ, ਕਾਫੀ ਵੀਰਾਂ ਨੇ ਸਪੋਰਟ ਕੀਤੀ ਤੇ ਕਈਆਂ ਨੇ ਸਾੜਾ ਵੀ ਕੀਤਾ ਜੀ। ਉਹ ਵੀ ਤੁਹਾਨੂੰ ਦੱਸਾਂਗੇ ਕਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਸਾੜਾ ਕੀਤਾ। ਕਿਸੇ ਨੇ ਸਾਡੀ ਪੋਸਟ ਦੇਖ ਲਈ ਜੀ, ਠੀਕ ਹੈ ਨਾ ਜੀ। ਪੋਸਟ ਦੇਖਣ ਸਾਰ ਅਗਲੇ ਨੂੰ ਸਾੜਾ ਹੋ ਗਿਆ ਵੀ ਇਹ ਤਾਂ ਕੰਮ ਕਰੀ ਫਿਰਦੇ ਨੇ ਆਪਦਾ। ਕਰਿਆ ਹੋਇਆ, ਹਾਂਜੀ ਕਰਿਆ ਹੋਇਆ ਜੀ, ਕੰਮ ਕਰਿਆ ਹੋਇਆ ਆਪਦਾ। ਫਿਰ ਕੀ ਹੋ ਜੂ, ਫਿਰ ਕੀ ਹੋ ਜੂ, ਜਿਹਨੇ ਜਿਹੜਾ ਕੋਈ ਕਰਨਾ ਕਰ ਲਵੇ, ਠੀਕ ਹੈ ਨਾ ਜੀ। ਅਸੀਂ ਤਾਂ ਐਂ ਕਰਾਂਗੇ, ਆਪਦਾ ਕਰਿਆ ਯਾਰ, ਕਿਸੇ ਤੋਂ ਮੰਗ ਕੇ ਥੋੜ੍ਹਾ ਨਾ ਕਰਿਆ ਜਾਂ ਕਿਸੇ ਨੂੰ ਕਿਹਾ ਗਾ ਵੀ ਹਾਂ ਸਾਨੂੰ ਕਰਾ ਕੇ ਦਿਓ ਜਾਂ ਕਿਸੇ ਤੋਂ ਇੱਕ ਪੈਸੇ ਦੀ ਮੰਗ ਕਰੀ ਹੈ। ਲੋਕ ਜਰਦੇ ਨਹੀਂ ਹੈਗੇ ਜੀ। ਬਾਕੀ ਤੁਹਾਡੇ ਵੀਰ ਭਾਈਆਂ ਦਾ ਸਾਥ ਬਣਿਆ ਰਹਿਣਾ ਚਾਹੀਦਾ ਜੀ ਤੇ ਸਾਡੇ ਪੇਜ ਨੂੰ ਸਬਸਕ੍ਰਾਈਬ ਕਰ ਲਓ ਜੀ। ਇੱਦਾਂ ਦੀਆਂ ਸਾੜਾਂ ਤੁਹਾਨੂੰ ਹੋਰ ਦਿਖਾਉਂਦੇ ਰਹਾਂਗੇ। ਬਹੁਤ ਬੰਦੇ ਨੇ ਜਿਹੜੇ ਲੱਗਦੇ ਨੇ ਤੇ ਆਪਾਂ ਤਾਂ ਧੱਕ ਐਂ ਪਾਉਣੀ ਆ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।